ਆਪਾਂ ਨੂੰ ਡਰ ਨਹੀਂ, ਆਪਣੇ ਕੋਲੇ ਹਲ ਪਏ ਆ, ਚਾਹੇ ਅਗਲਾ ਵਾਹ ਕੇ ਦੇਖ ਲੇ ਜਾਂ ਚਲਾ ਕੇ ਦੇਖ ਲੇ, ਉਹਦਾ ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਫੁੱਲ ਤਸੱਲੀ ਕਰ ਲੇ।
ਹਾਂਜੀ, ਆਪਣੇ ਕੋਲ ਹਲ, ਆਪਣਾ ਕਿਹੜਾ ਇਹ ਵੀ ਮੰਡੀ 'ਚ ਖੜਾ, ਹਲ ਘਰੇ ਪਏ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਦਾ ਘਰ ਖੇਤਾਂ 'ਚ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜ਼ਿਮੀਂਦਾਰ ਭਰਾ, ਘਰੇਲੂ ਟਰੈਕਟਰ ਆ ਭਰਾ, ਪੰਜਾਬ ਨੰਬਰ ਆ, ਬਾਈ ਦੇ ਨਾਮ ਆ। ਨੰਬਰ ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਜੀ। ਤੇ ਕੰਡੀਸ਼ਨ ਚੈੱਕ ਕਰ ਸਕਦੇ ਹੋ, ਸਾਈਡ ਗੇਅਰ ਆ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਹਰਦੀਪ ਸਿੰਘ ਹੈ ਜੀ।
ਪਿੰਡ?
ਪਿੰਡ ਭਦੌੜਾ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਹਾਂਜੀ, ਟਰੈਕਟਰ ਦੱਸੋ ਬਾਈ, ਕਿਹੜਾ ਮਾਡਲ ਹੈ?
ਇਹ ਛੇ ਮਾਡਲ ਆ ਜੀ।
ਛੇ ਮਾਡਲ ਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਵੀਰੇ ਆਪਣੇ ਕੋਲ ਆਏ ਨੂੰ?
ਮੇਰੇ ਕੋਲ ਜੀ ਇਹਨੂੰ ਸੱਤ ਕੁ ਸਾਲ ਹੋ ਗਏ ਲਏ ਨੂੰ।
ਸੱਤ ਸਾਲ ਹੋ ਗਏ?
ਹਾਂਜੀ।
ਠੀਕ ਆ। ਤੇ ਛੇ ਮਾਡਲ, ਸੱਤ ਸਾਲ ਬਾਈ ਕੋਲ ਹੋ ਗਏ। ਨਾਮ ਨੂੰ ਵੀਰੇ ਆਪਣੇ ਹੈਗਾ?
ਹਾਂ, ਨਾਂ ਕਾਪੀ ਮੇਰੇ ਨਾਂ ਹੈਗੀ ਜੀ।
ਠੀਕ ਆ। ਲਓ ਭਰਾ ਚੈੱਕ ਕਰ ਸਕਦੇ, ਨੰਬਰ ਲੱਗਿਆ ਵਾ ਸਰਕਾਰੀ, ਨਾਮ ਬੋਲਦਾ, ਠੀਕ ਹੈ ਜੀ।
ਹਾਂ
ਨੰਬਰ ਪਲੇਟਾਂ ਤੇ ਲਿਖਿਆ ਵਾ ਤੇ ਚੈੱਕ ਕਰ ਸਕਦੇ ਹੋ ਕੰਡੀਸ਼ਨ, ਟਾਇਰ ਟੂਰ ਦੇਖ ਸਕਦੇ ਹੋ। ਲਓ ਜੀ, ਲੁੱਕ ਦੇਖ ਸਕਦੇ ਹੋ ਬਾਈ ਦੇ ਨਾਂ, ਠੀਕ ਹੈ ਨਾ। ਸਾਈਡ ਗੇਅਰ ਆ, ਲਓ ਜੀ, ਠੀਕ ਹੈ ਜੀ। ਤੇਲ ਵਾਲੀਆਂ ਬ੍ਰੇਕਾਂ ਨੇ ਜੀ?
ਹਾਂ, ਤੇਲ ਬ੍ਰੇਕਾਂ ਚ ਆ ਜੀ।
ਤੇਲ ਬ੍ਰੇਕਾਂ ਚ ਭਰਾ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਸੱਠ ਦਾ ਫਾਰਮ ਡੀ I ਸੱਠ ਹਾਂ, ਸੋਨਾਲੀਕਾ ਸੱਠ ਦਾ, ਠੀਕ ਹੈ ਜੀ।
ਸੱਠ ਸੋਨ ਸੋਨਾਲੀਕਾ ਜੀ।
ਚੈੱਕ ਕਰ ਸਕਦੇ ਹੋ ਕੰਡੀਸ਼ਨ, ਲੁੱਕ, ਤੇ ਘਰ ਦੀ ਬਾਈ ਨੇ ਖੇਤੀ ਕਰੀ ਆ। ਰੇਟ ਵੀਰ ਜੀ ਦਾ?
ਰੇਟ ਫੋਨ ਤੇ ਕਰ ਲਾਂਗੇ ਜੀ।
ਰੇਟ ਫੋਨ ਤੇ ਬਾਈ ਕਹਿੰਦਾ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਦੁਬਾਰੇ ਤੁਹਾਨੂੰ ਨਿਗਾਹ ਫੇਰ ਮਰਵਾਣੇ ਟਾਇਰਾਂ ਤੇ, ਠੀਕ ਆ। ਪੋਲੋ ਦੇ ਟਾਇਰ ਆ ਮਗਰਲੇ, ਠੀਕ ਹੈ ਨਾ। ਮੂਹਰਲੇ ਵੀ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਲਓ ਭਰਾ,
ਮੂਹਰੇ ਵੀ ਪੋਲੋ ਦੇ ਹੀ ਹੈ ਜੀ।
ਠੀਕ ਆ, ਮੂਹਰੇ ਪੋਲੋ ਦੇ ਆ।
ਹਾਂ, ਮਗਰ ਵੀ ਪੋਲੋ ਦੇ ਆ।
ਠੀਕ ਹੈ ਜੀ, ਠੀਕ ਆ। ਲਓ,
ਉਨਾਹਠ ਗਿਆਰਾਂ ਵਾਲੇ ਟਾਇਰਾਂ ਚ ਹੈਗਾ।
ਇੰਜਨ ਵੀ ਬਾਈ ਨਾਟ ਵਾਲਾ ਹੁੰਦਾ ਨਾ ਇਹਦਾ?
ਹਾਂਜੀ, ਇੰਜਣ ਵੀ ਉਨਾਹਠ ਗਿਆਰਾਂ ਵਾਲਾ।
ਇੰਜਨ ਵੀ ਨਾਟ ਗਿਆਰਾਂ, ਖਰਚਾ ਬਹੁਤ ਘੱਟ ਆ ਬਈ ਇਹਦਾ ਹਨਾ?
ਖਰਚਾ ਤਾਂ ਕੁਝ ਵੀ ਨਹੀਂ ਬਈ।
ਠੀਕ ਆ। ਲੋ ਭਰਾ, ਅਹ ਕੰਮ ਜਿਹੜਾ ਮਰਜ਼ੀ ਲਈ ਚਲੋ, ਕਾਹਦੇ ਮਰਜ਼ੀ ਲਈ।
ਹਾਂ, ਆਪਾਂ ਤਾਂ ਕੱਲੀ ਬਾਹੀ ਕੀਤੀ ਹੈ ਜੀ, ਆਪਣੇ ਕੋਲ ਦਸ ਬਾਰਾਂ ਕਿੱਲਿਆਂ ਦੀ ਖੇਤੀ ਹੈ ਬਸ।
ਠੀਕ ਆ।
ਹਾਂ।
ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਆ। ਆ ਕੇ ਚੈੱਕ ਕਰੋ ਬਈ ਇੰਜਨ ਨੂੰ ਓਕੇ ਬਾਈ?
ਹਾਂਜੀ, ਮੇ ਮੇਰਾ ਓਕੇ, ਅਗਲਾ ਜਿਹਨੇ ਲੈਣਾ ਆਪਦੀ ਤਸੱਲੀ ਕਰ ਲੇ, ਕੋਈ ਆਪਾਂ ਨੂੰ ਡਰ ਨਹੀਂ। ਆਪਣੇ ਕੋਲੇ ਹਲ ਪਏ ਆ, ਚਾਹੇ ਅਗਲਾ ਵਾਹ ਕੇ ਦੇਖ ਲੇ ਜਾਂ ਚਲਾ ਕੇ ਦੇਖ ਲੇ, ਉਹਦਾ ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਫੁੱਲ ਤਸੱਲੀ ਕਰ ਲੇ। ਲਓ ਜੀ,
ਹਾਂਜੀ, ਆਪਣੇ ਕੋਲ ਹਲ, ਆਪਣਾ ਕਿਹੜਾ ਇਹ ਵੀ ਮੰਡੀ 'ਚ ਖੜਾ, ਹਲ ਘਰੇ ਪਏ ਆ।
ਠੀਕ ਹੈ ਜੀ।
ਇੱਥੇ ਗੇੜੇ ਦੇ ਲਈ ਆਪਾਂ ਨੂੰ ਕੋਈ ਚੱਕਰ ਨਹੀਂ।
ਠੀਕ ਆ।
ਹਾਂ।
ਲੋ ਭਰਾ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਇਸ ਸਕਰੀਨ ਤੇ, ਠੀਕ ਹੈ ਜੀ। ਨੰਬਰ ਜਦੋਂ ਸੇਲ ਹੋ ਗਿਆ ਆਪਾਂ ਕੱਟ ਦਿੰਦੇ ਹਾਂ, ਕਈ ਭਰਾ ਮੈਨੂੰ ਫੋਨ ਆਉਣ ਆਉਣ ਲੱਗ ਜਾਂਦੇ, ਠੀਕ ਹੈ ਨਾ, ਕਿਉਂ ਸੇਲ ਹੋਈ ਜਾਂਦਾ, ਘਰੇਲੂ ਚੀਜ਼ ਅੱਜ ਕੱਲ੍ਹ ਸੇਲ ਹੋ ਜਾਂਦੀ। ਬਾਈ ਦਾ ਰੇਟ ਵੀ ਵੈਸੇ ਜਾਇਜ਼ ਹੀ ਬਾਈ ਕਹਿੰਦਾ ਆਪਾਂ ਦੇ ਦਾਂਗੇ, ਬਾਹਲਾ ਰੇਟ ਨਹੀਂ ਮੰਗਦਾ ਬਾਈ, ਠੀਕ ਹੈ ਨਾ।
ਹਾਂ।
ਤੇ ਓਕੇ ਬਾਈ।